ਹੁਣ ਤੱਕ ਤੁਸੀਂ ਘਰਾਂ ਵਿੱਚੋਂ ਸੱਪ ਨਿਕਲਦੇ ਤਾਂ ਬਹੁਤ ਦੇਖੇ ਹੋਣਗੇ, ਪਰ ਹੁਣ ਬਿੱਛੂਆਂ ਨੇ ਵੀ ਪਾਈਆਂ ਲੋਕਾਂ ਨੂੰ ਭਾਜੜਾਂ। ਅਕਸਰ ਹੀ ਗਰਮੀ ਜਾਂ ਮੀਂਹਾਂ ਦੇ ਮੌਸਮ ਵਿੱਚ ਘਰਾਂ ਵਿੱਚ ਸੱਪ ਨਿਕਲਣ ਦਾ ਡਰ ਬਣਿਆ ਰਹਿੰਦਾ ਹੈ, ਪਰ ਹੁਣ ਸੱਪਾਂ ਦੇ ਨਾਲ-ਨਾਲ ਬਿੱਛੂ ਵੀ ਕਰਨ ਲੱਗੇ ਲੋਕਾਂ ਨੂੰ ਤੰਗ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਘਰ ਦੇ ਕਮਰੇ ਵਿੱਚ ਬੈੱਡ ਕੋਲ ਕਿੰਨੇ ਬਿੱਛੂ ਦਿਖਾਈ ਦੇ ਰਹੇ ਨੇ। ਦਰਅਸਲ ਇਸ ਪਰਿਵਾਰ ਨੇ ਆਪਣੇ ਕਮਰੇ ਵਿੱਚ ਬੈੱਡ ਕੰਧ ਦੇ ਨਾਲ ਲਗਾਇਆ ਹੋਇਆ ਸੀ, ਜਿਸ ਕਰਕੇ ਕੰਧ ਵਾਲੇ ਪਾਸੇ ਤੋਂ ਬੈੱਡ ਹੇਠੋਂ ਜ਼ਿਆਦਾ ਸਾਫ਼ ਸਫਾਈ ਨਹੀਂ ਹੁੰਦੀ ਸੀ। ਅਤੇ ਇੱਕ ਦਿਨ ਜਦੋਂ ਇਸ ਪਰਿਵਾਰ ਦੀ ਔਰਤ ਇਸ ਕਮਰੇ ਨੂੰ ਧੋਣ ਲੱਗੀ ਅਤੇ ਜਦੋਂ ਉਸਨੇ ਬੈੱਡਾਂ ਥੱਲੇ ਪਾਣੀ ਮਾਰਿਆ ਤਾਂ ਥੋੜੇ ਹੀ ਟਾਈਮ ਬਾਅਦ ਬੈੱਡਾਂ ਤੇ ਬਿੱਛੂ ਹੀ ਬਿੱਛੂ ਇਕੱਠੇ ਹੋ ਗਏ ਅਤੇ ਦੋ ਤਿੰਨ ਮਿੰਟਾਂ ਵਿੱਚ ਹੀ ਬਿੱਛੂਆਂ ਦਾ ਢੇਰ ਲੱਗ ਗਿਆ। ਅਤੇ ਜਦੋਂ ਪਰਿਵਾਰ ਨੇ ਇਹਨਾਂ ਨੂੰ ਮਾਰ ਕੇ ਬਾਹਰ ਕੱਢ ਕੇ ਬੈੱਡ ਹਿਲਾਏ ਤਾਂ ਬੈੱਡ ਥੱਲੇ ਇਸ ਤੋਂ ਵੀ ਜ਼ਿਆਦਾ ਬਿੱਛੂ ਬੈਠੇ ਸੀ, ਜਿਸ ਤੋਂ ਬਾਅਦ ਇਸ ਪਰਿਵਾਰ ਨੇ ਕਮਰੇ ਦਾ ਸਾਰਾ ਸਮਾਨ ਬਾਹਰ ਕੱਢ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਦੁਬਾਰਾ ਅੰਦਰ ਰੱਖਿਆ। ਸੋ ਜੇਕਰ ਤੁਹਾਡੇ ਵੀ ਬੈੱਡ ਕੰਧਾਂ ਦੇ ਨਾਲ ਲੱਗੇ ਹੋਏ ਨੇ ਤਾਂ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹਰ ਇੱਕ ਘਰ ਤੱਕ ਪਹੁੰਚਦੀ ਜ਼ਰੂਰ ਕਰੋ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।